ਕਿਸਾਨਾਂ ਵੱਲੋਂ ਪਿਛਲੀ ਤੇਰਾਂ ਫਰਵਰੀ ਤੋਂ ਲੈ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਆਪਣੇ Shambhu Border ਅਤੇ ਖਨੌਰੀ ਬਾਰਡਰ ਤੇ ਸੰਘਰਸ਼ ਕੀਤਾ ਜਾ ਰਿਹਾ ਹੈ, ਉੱਥੇ ਧਰਨੇ ਦਿੱਤੇ ਜਾ ਰਹੇ ਨੇ। ਕਿਸਾਨਾਂ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਰੇਲ ਰੋਕੂ ਅ, ਜਾਂ ਜਾਂ ਸੱਦਾ ਦਿੱਤਾ ਗਿਆ। ਤਰਨਤਾਰਨ ਦੇ ਵਿੱਚ ਅਸੀਂ ਖੜੇ ਹਾਂ, ਤਰਨਤਾਰਨ ਦੇ ਰੇਲਵੇ ਟਰੈਕ ਤੇ ਬੈਠ ਕੇ ਕਿਸਾਨਾਂ ਵੱਲੋਂ ਜਾਂ ਟ੍ਰੇਨਾਂ ਰੋਕੀਆਂ ਜਾ ਰਹੀਆਂ ਨੇ। ਮੇਰੇ ਨਾਲ ਇਸ ਵੇਲੇ ਕਿਸਾਨ ਆਗੂ ਮਜ਼ਦੂਰ ਮੌਜੂ- ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਉਹਨਾਂ ਦੀਆਂ ਮੰਗਾਂ ਹੈਗੀਆਂ ਨੇ। ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਮੈਂ ਜੀ ਹਰਪ੍ਰੀਤ ਸਿੰਘ ਸਿੱਧਵਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਜਿਹੜਾ ਰੇਲ ਰੋਕੋ ਅੰਦੋਲਨ ਦਾ ਐਲਾਨ ਕੀਤਾ ਗਿਆ, ਇਹਦੇ ਵਿੱਚ ਜਿਹੜੀਆਂ ਦਿੱਲੀ ਅੰਦੋਲਨ ਲੜ ਰਹੀਆਂ ਦੋ ਫੋਰਮ ਆ, ਕੇ ਐਮ ਐਮ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਨਾਂ ਵੱਲੋਂ ਜਿਹੜਾ ਸੀ ਐਲਾਨ ਕੀਤਾ ਗਿਆ, ਅੱਜ ਪੂਰੇ ਦੇਸ਼ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕੀਤਾ ਜਾਊਗਾ। ਪੰਜਾਬ ਦੇ ਵਿੱਚ ਵੀ ਲਗਭਗ ਸੱਠ ਜਗ੍ਹਾ ਤੇ ਜਿਹੜਾ ਵਾ ਉਹ ਰੇਲਾਂ ਰੋਕੀਆਂ ਜਾਣਗੀਆਂ। ਉਹਦੇ ਵਿੱਚ ਮੰਗਾਂ ਸਾਡੀਆਂ ਉਹੀ ਆ, ਦਿੱਲੀ ਮੋਰਚੇ ਦੀਆਂ ਮੰਗਾਂ ਵਾ ਵੀ ਆਪਣਾ ਸਰਕਾਰ ਜਿਹੜਾ ਐਮਐਸਪੀ ਗਰੰਟੀ ਦਾ ਕਾਨੂੰਨ ਬਣਾਵੇ, ਤੇਈ ਫਸਲਾਂ ਦੀ ਖਰੀਦ, ਉਹਦੇ ਨਾਲ ਜਿਹੜਾ ਵਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੇ, ਜਿਹੜਾ ਬਿਜਲੀ ਸੋਧ ਬਿੱਲ ਆ ਉਹ ਸਰਕਾਰ ਲਾਗੂ ਕਰ ਰਹੀ ਹੈ, ਚਿੱਪ ਵਾਲੇ ਮੀਟਰ ਆ ਰਹੇ ਆ ਉਹ ਸਾਡਾ ਸਰਕਾਰ ਵਾਪਸ ਲਵੇ, ਉਹਦੇ ਨਾਲ ਕਿਸਾਨ ਨੂੰ ਜਿਹੜਾ ਪ੍ਰਦੂਸ਼ਣ ਐਕਟ ਚੋਂ ਬਾਹਰ ਕੱਢੇ। ਲਖੀਮਪੁਰ ਖੀਰੀ ਦੀ ਸਾਡੀ ਮੰਗ ਆ ਵੀ ਅਜੇ ਮਿਸ਼ਰਾ ਟੈਨੀ ਨੂੰ ਜਿਹੜਾ ਵਾ ਉਹ ਸਜ਼ਾ ਦਿੱਤੀ ਜਾਵੇ। ਉਹਦੇ ਨਾਲ ਜਿਹੜੇ ਕਿਸਾਨ ਉੱਥੇ ਸ਼ਹੀਦ ਹੋਏ ਉਹਨਾਂ ਦਾ ਜੇ ਮੁਆਵਜ਼ਾ ਰਹਿੰਦਾ, ਪਰਿਵਾਰ ਨੂੰ ਨੌਕਰੀਆਂ ਰਹਿੰਦੀਆਂ, ਉਹਦੇ ਨਾਲ ਪਰਾਲੀ ਦਾ ਮੁੱਦਾ ਜਿਹੜਾ, ਇਹ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਵਾ, ਕਿਸਾਨ ਮਜ਼ਦੂਰ ਦਾ ਕਰਜ਼ਾ, ਉਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਉਸੇ ਅੰਦੋਲਨ ਦਾ ਹਿੱਸਾ ਹੀ ਆ ਵੀ ਜਿਹੜਾ ਅੱਜ ਚਾਰ ਘੰਟੇ ਰੇਲ ਰੋਕੋ ਅੰਦੋਲਨ ਜਿਹੜਾ ਅੱਜ ਸਾਡਾ ਹੋ ਰਿਹਾ।
ਦੇਖੋ ਹਰਪ੍ਰੀਤ ਜੀ, ਆਉਣ ਵਾਲੇ ਸ- ਸਮੇਂ ਦੇ ਵਿੱਚ ਚੋਣ ਜਾਬਤਾ ਵੀ ਲੱਗ ਰਿਹਾ ਵਾ, ਉਸ ਤੋਂ ਬਾਅਦ ਜਿਹੜੇ ਮੰਗਾਂ ਮਰੀ ਲਟਕ ਸਕਦੀਆਂ, ਕਿ ਕੀ ਤੁਸੀਂ ਸਮਝਦੇ ਹੋ ਕਿ ਤੁਹਾਡਾ ਅੰਦੋਲਨ ਕਿੱਥੋਂ ਤੱਕ ਜਾਏਗਾ ਇਹ?
ਨਹੀਂ ਬਿਲਕੁਲ ਜੀ, ਵੇਖੋ ਅਸੀਂ ਤੇ ਅੱਜ ਕਹਿੰਦੇ ਆ ਵੀ ਸਰਕਾਰ ਅੱਜ ਮਸਲੇ ਹੱਲ ਕਰਦੇ, ਅੱਜ ਮੰਗਾਂ ਹੱਲ ਕਰਦੇ ਤੇ ਕਿਸਾਨ ਵਾਪਸ ਆਉਣ ਨੂੰ ਤਿਆਰ ਹੈ। ਜੇ ਸਰਕਾਰ ਮੰਗਾਂ ਹੱਲ ਨਹੀਂ ਕਰਦੀ, ਕਿਉਂਕਿ ਸਰਕਾਰ ਵੱਲੋਂ ਮੀਟਿੰਗਾਂ ਹੋਈਆਂ ਵਾ, ਪਰ ਅਜੇ ਤੱਕ ਜਿਹੜਾ ਸਰਕਾਰ ਜਿਹੜੀ ਆ ਉਹ ਬਿਆਨਬਾਜ਼ੀ, ਜਿੱਦਾਂ ਪੰਜ ਫਸਲਾਂ ਤੇ ਐਮਐਸਪੀ ਦੀ ਗੱਲ ਕਰਦੇ ਆ, ਉਹਦੇ ਵਿੱਚ ਵੀ ਕੋਈ ਠੋਸ ਨਹੀਂ ਆ। ਪਰ ਸਾਡੀ ਮੰਗ ਜਿਹੜੀ ਆ ਉਹ ਤੇਈ ਫਸਲਾਂ, ਉਹ ਪੰਜ ਫਸਲਾਂ ਸਾਨੂੰ ਨਾ ਮਨਜ਼ੂਰ ਆ, ਤੇਈ ਫਸਲਾਂ ਖਰੀਦ ਦੀ ਗਰੰਟੀ ਦੀ ਸਾਡੀ ਮੰਗ ਆ। ਹਾਂ, ਸਰਕਾਰ ਨੇ ਵੇਖਣਾ, ਗੇਂਦ ਸਰਕਾਰ ਦੇ ਪਾਲੇ 'ਚ ਆ। ਜੇ ਸਰਕਾਰ ਮੰਗਾਂ ਨਹੀਂ ਮੰਨਦੀ ਤੇ ਭਾਵੇਂ ਚੋਣ ਜਾਬਤਾ ਲੱਗ ਜੇ ਨਾ ਲੱਗ ਜੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅੰਦੋਲਨ ਜਿਹੜਾ ਬਾਰਡਰਾਂ ਦੇ ਉੱਤੇ ਚੜ੍ਹਦੀ ਕਲਾ ਨਾਲ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਾਰਡਰਾਂ ਦੇ ਉੱਤੇ ਵੀ ਜਿਹੜਾ ਵਾ ਉਹ ਕਿਸਾਨ ਮਜ਼ਦੂਰ ਡਟਣਗੇ। ਇਹ ਮੋਰਚਾ ਜਿਹੜਾ ਵਾ ਲੰਮਾ ਹੋ ਸਕਦਾ ਵਾ, ਉਹਦੀ ਤਿਆਰੀ ਪੂਰੀ ਤਿਆਰੀ ਕਰਕੇ ਅਸੀਂ ਗਏ ਆ।
ਕੁਝ ਜਥੇਬੰਦੀਆਂ ਜਿਹੜੀਆਂ ਜਥੇਬੰਦੀਆਂ ਜਿਹੜੇ ਤੁਹਾਡੇ ਨਾਲ ਇਸ ਅੰਦੋਲਨ ਸ਼ਾਮਲ ਨਹੀਂ ਹੈਗੀਆਂ, ਬਾਹਰੋਂ ਸਹਾਇਤਾ ਕਰ ਰਹੀਆਂ, ਪਰ ਉਹਨਾਂ ਵੱਲੋਂ ਤੁਹਾਡੇ ਅੰਦੋਲਨ ਤੇ ਆਪਾਂ ਕਿੰਤੂ ਪਰੰਤੂ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਤੇ ਵੇਖੋ ਜੀ, ਪੂਰੇ ਆਪਣਾ ਆਪਣਾ ਦੇਸ਼ ਦੇ ਵਿੱਚ ਹੀ ਜਿਹੜਾ ਵਾ ਇਹ ਅੰਦੋਲਨ ਜਿਹੜਾ ਵਾ ਇਹ ਜਾ ਚੁੱਕਾ ਵਾ। ਅੱਜ ਜਦੋਂ ਅੱਜ ਆਪਾਂ ਪਿਛਲੀ ਗੱਲ ਕਰ ਲਈਏ, ਅੱਜ ਜਦੋਂ ਛੇ ਤਰੀਕ ਦਾ ਦਿੱਲੀ ਦੇ ਵਿੱਚ ਕੂਚ ਦਾ ਐਲਾਨ ਕੀਤਾ ਸੀ, ਉਹਦੇ ਵਿੱਚ ਵੀ ਪੂਰੇ ਦੇਸ਼ ਦੇ ਵਿੱਚੋਂ, ਕਿਉਂਕਿ ਮੋਦੀ ਸਰਕਾਰ ਕਹਿੰਦੀ ਸੀ ਵੀ ਟਰੈਕਟਰ ਟਰਾਲੀਆਂ ਨਹੀਂ ਜਾਣ ਦੇਣੇ, ਕਿਉਂਕਿ ਇਹਨਾਂ ਟਰੈਕਟਰ ਜਿਹੜੇ ਆ ਮਾਰੂ, ਇਹਨਾਂ ਹਥਿਆਰ ਲਾਏ ਆ ਟਰੈਕਟਰਾਂ ਦੇ ਉੱਤੇ, ਕੁਝ ਹੀ ਬਿਆਨਬਾਜ਼ੀ ਕੀਤੀ ਗਈ ਤੇ ਪੈਦਲ ਆ ਸਕਦੇ ਆ। ਜਦੋਂ ਆ ਦੇਸ਼ ਦੇ ਵਿੱਚੋਂ ਲੋਕ ਪੂਰੇ ਦੇਸ਼ ਦੇ ਵਿੱਚੋਂ ਸਾਰੀਆਂ ਸਟੇਟਾਂ ਚੋਂ ਪੈਦਲ ਤੁਰੇ ਆ ਦਿੱਲੀ ਵੱਲ ਨੂੰ, ਤੇ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ, ਚਾਹੇ ਉਹ ਰੇਲਾਂ ਦੇ ਵਿੱਚੋਂ ਕੱਢ ਕੇ ਚਾਹੇ ਜਥਿਆਂ ਦੇ ਰੂਪ 'ਚ ਤੁਰੇ ਆ। ਉਹਦੇ ਨਾਲ ਸਰਕਾਰ ਦਾ ਚਿਹਰਾ ਨੰਗਾ ਹੋਇਆ ਵੀ ਸਰਕਾਰ ਜਿਹੜੀ ਆ ਝੂਠ ਬੋਲ ਰਹੀ ਸੀ, ਕਿਸੇ ਨੂੰ ਵੀ ਜਿਹੜੀ ਉਹ ਦਿੱਲੀ ਨਹੀਂ ਆਉਣ ਦੀ ਇਜਾਜ਼ਤ ਨਹੀਂ ਦੇ ਰਹੀ। ਤੇ ਉਹਦੇ ਨਾਲ ਜਿਹੜੀਆਂ ਵੇਖੋ ਸਾਡੇ ਨਾਲ ਕਿਸਾਨ ਮਜ਼ਦੂਰ ਜਥੇਬੰਦੀਆਂ ਸੀਗੀਆਂ, ਪਾਸੇ ਰਹਿ ਗਈਆਂ, ਉਹਨਾਂ ਨਾਲ ਵੀ ਜਿਹੜੀ ਆ ਗੱਲਬਾਤ ਚੱਲ ਰਹੀ ਆ ਸਾਰਥਕ ਮਾਹੌਲ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਥੇਬੰਦੀਆਂ ਜਿਹੜੀਆਂ ਉਸ ਘੋਲ ਦੇ ਵਿੱਚ ਸ਼ਾਮਲ ਹੋਣਗੀਆਂ, ਕਿਉਂਕਿ ਲੜਾਈ ਵੇਖੋ ਕਿਸੇ ਇਕੱਲੇ ਧਿਰ ਦੀ ਨਹੀਂ, ਸਾਰਿਆਂ ਦੀ ਸਾਂਝੀ ਆ। ਤੇ ਆਸ ਕਰਦੇ ਆ ਵੀ ਜਲਦੀ ਜਿਹੜਾ ਵਾ ਪੂਰਾ ਜਿਹੜੀ ਪੂਰੀ ਕਿਸਾਨੀ ਧਿਰਾਂ ਵਾ, ਮਜ਼ਦੂਰਾਂ ਦੀਆਂ ਧਿਰਾਂ, ਉਹ ਜਲਦੀ ਇੱਕ ਪਲੇਟਫਾਰਮ ਤੇ ਇਕੱਠੀਆਂ ਤੁਹਾਨੂੰ ਦਿਸਣਗੀਆਂ।
ਇਹ ਸਨ ਮੇਰੇ ਨਾਲ ਹਰਪ੍ਰੀਤ ਸਿੰਘ ਸਿੱਧਵਾਂ। ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਦਿ- ਦਿਨਾਂ ਦੇ ਵਿੱਚ ਜਿਹੜਾ ਬਾਕੀ ਕਿਸਾਨ ਜਥੇਬੰਦੀਆਂ ਵਾ, ਉਹਨਾਂ ਵੱਲੋਂ ਵੀ ਇਸ ਮੁੱਦੇ ਤੇ ਸਹਿਯੋਗ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਇਹ ਲੜਾਈ ਇਕੱਲੇ ਉਹਨਾਂ ਦੇ ਅ, ਧ- ਧੜੇ ਦੀ ਨਹੀਂ, ਇਹ ਸਾਰੇ ਕਿਸਾਨਾਂ ਦੀ ਲੜਾਈ ਹੈ, ਸਾਰੇ ਦੇਸ਼ ਦੀ ਲੜਾਈ ਹੈ। ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਨੂੰ ਵੱਡਾ ਸਮਰਥਨ ਮਿਲੇਗਾ। ਉਹਨਾਂ ਦਾ ਕਹਿਣਾ ਕਿ ਇਹ ਜਿਹੜਾ ਘੋਲ ਹੈ, ਅ, ਜਿੰਨਾ ਚਿਰ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਤੱਕ ਇਹ ਜਾਰੀ ਰਹੇਗਾ। ਪਵਨ ਸ਼ਰਮਾ, Dainik Savera ਟੀਵੀ, ਤਰਨਤਾਰਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।